ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜਰੂਰ ਲਿਖੋ, ਜਿਹੜੇ ਆਪਣੇ ਲਾਈਵ ਤੇ ਆ ਰਹੇ ਆ, ਵਾਹਿਗੁਰੂ ਜਰੂਰ ਲਿਖੋ ਜੀ। ਇਸ ਟਾਈਮ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸ੍ਰੀ ਹਰਿਮੰਦਰ ਸਾਹਿਬ। ਜੀ। ਵਾਹਿਗੁਰੂ ਜੀ, ਵਾਹਿਗੁਰੂ, ਲਵ ਢਿੱਲੋਂ ਜੀ। ਵਾਹਿਗੁਰੂ ਲਿਖਦੇ ਰਹੋ ਜੀ, ਵਾਹਿਗੁਰੂ, ਜਿਹੜੇ ਵੀ ਸੰਗਤ ਆਪਣੇ ਲਾਈਵ ਤੇ ਆ ਰਹੀ ਹੈ ਜੀ। ਦਰਸ਼ਨ ਕਰੋ ਜੀ ਤਖਤ ਸ੍ਰੀ ਹਰਿਮੰਦਰ ਸਾਹਿਬ। ਵਾਹਿਗੁਰੂ ਲਿਖਦੇ ਰਹੋ ਜੀ, ਵਾਹਿਗੁਰੂ। ਅਭੀ ਓਏ। ਪੁੱਛਦਾ ਸੀ ਨਾ ਤੂੰ। ਦੇਖੀ ਪੁੱਤ। ਆ ਜਾ।
ਤੇਰਾ ਪਤਾ ਨਹੀਂ ਹੁਣ, ਸਾਡਾ ਪਹਿਲੇ ਵਾਲੇ ਕੋਲ ਘੱਟ ਬਾਤ।
ਵਾਹਿਗੁਰੂ ਲਿਖਦੇ ਰਹੋ ਜੀ, ਵਾਹਿਗੁਰੂ। ਦਰਸ਼ਨ ਕਰੋ ਜੀ ਅਕਾਲ ਤਖਤ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੇ। ਹੈਂ, ਉਹ ਜਾਂਦੇ ਅੱਗੇ। ਵਾਹਵਾ ਅੱਗੇ ਟੱਪ ਗਏ, ਉਹ ਜਾਂਦੇ ਆ। ਮਨਰੀਤ ਕਿੱਥੇ ਆ? ਉਹ ਜਾਂਦੀ ਅੱਗੇ ਸਾਰਿਆਂ ਨੂੰ। ਮਨਰੀਤ ਵੀ ਤੁਰੀ ਜਾਂਦੀ ਹੈ ਨਾਲ। ਹਾਂਜੀ, ਕਰੋ ਜੀ ਦਰਸ਼ਨ ਦੀਦਾਰੇ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ। ਵਾਹਿਗੁਰੂ ਜਰੂਰ ਲਿਖੋ ਜੀ, ਵਾਹਿਗੁਰੂ।
ਆਪਾਂ ਇਕੱਠੇ ਜਾਂਦੇ ਆ, 2 ਮਿੰਟ ਨਹੀਂ ਪੈਂਦਾ। ਮੇਰੀ ਗੱਲ ਸੁਣ।
ਤੁਰਿਓ, ਤੁਰਿਓ। ਕਿਵੇਂ?
ਮੰਮੀ ਨੂੰ ਦੱਸ ਰਿਹਾ ਕਿਉਂ ਟੇਢਾ ਬਣਾਇਆ।
ਕਰ ਦਈਏ ਬੰਦ? ਚਲੋ ਠੀਕ ਹੈ ਜੀ। ਲਓ ਜੀ, ਖਾਲਸਾ ਜੀ ਦਾ ਹੁਕਮ ਹੋਇਆ, ਕਹਿੰਦੇ ਲਾਈਵ ਕਰ ਦਿਓ ਬੰਦ। ਤੇ ਜਿੰਨੇ ਵੀ ਲਾਈਵ ਤੇ ਜੁੜੇ ਹੋ, ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ, ਸਾਰਿਆਂ ਦਾ ਧੰਨਵਾਦ ਜਿੰਨੇ ਲਾਈਵ ਤੇ ਜੁੜੇ ਹੋ। ਤੇ ਹੁਣ ਚੱਲਦੇ ਹਾਂ ਜੀ ਲੰਗਰ ਸਾਹਿਬ ਵੱਲ। ਖਾਲਸਾ ਜੀ ਨੇ ਵੈਸੇ ਬੰਦ ਕਰਨ ਨੂੰ ਕਿਹਾ, ਚਲੋ ਹੁਣ ਆਪਾਂ ਬਾਹਰ ਆ ਗਏ ਜੀ। ਆ ਜਾਓ ਜੀ। ਅਭੀ ਆ ਸਿੱਖ ਗੂੰਗਾ ਰਾਮਗੜ੍ਹੀਆ ਤੂੰ ਆ ਜੀ, ਕਿੰਨੇ ਬੰਦੇ ਆ?
ਗੂੰਗੇ ਆਹੀ ਹੁੰਦੇ ਆ।
ਹਾਂ।
ਲਓ ਜੀ, ਹੁਣ ਪ੍ਰਸ਼ਾਦਾ ਪਾਣੀ ਛਕਦੇ ਆ ਜੀ ਸਾਧ ਸੰਗਤ।
ਫਿਰ ਮੇਰੀ ਗੱਲ ਸੁਣ, ਇੱਧਰ ਨਾ ਅੰਦਰ ਬੈਠ ਜੀ ਆ ਵਾਲੀ ਸਾਈਡ।
ਠੀਕ ਆ ਜੀ, ਸਾਰਿਆਂ ਦਾ ਲਾਈਵ ਤੇ ਜੁੜਨ ਧੰਨਵਾਦ ਜੀ। ਇੱਥੋਂ ਲਾਈਵ ਆਪਾਂ ਸਮਾਪਤ ਕਰਦੇ ਹਾਂ ਕਿਉਂਕਿ ਪ੍ਰਸ਼ਾਦਾ ਪਾਣੀ ਛਕਦੇ ਹਾਂ।